ਗੱਡੀ ਤੇ ਬਹੁਤ ਵਧੀਆ ਗੱਡੀ ਬਈ ਲੱਭੀ, thank you ਤੇਰਾ ਬਹੁਤ ਬਹੁਤ, ਤੂੰ ਮੈਨੂੰ ਮੌਕਾ ਦਿੱਤਾ ਚਲਾਉਣ ਦਾ। ਤੇ ਆ ਗਈ ਆਪਣੇ ਕੋਲ Scorpio ਦੀ ਚਾਬੀ ਤੇ ਆਪਾਂ ਠੀਕ ਸਿਸਟਮ ਵੀ ਲੱਗਾ ਵਾ, ਉਹ ਮੈਂ ਤਾਂ ਜੂੜੇ ਜਾ ਸਟਾਰਟ ਕਰ ਦਿੱਤੀ ਆਪਾਂ। ਤੇ ਅੰਦਰੋਂ ਵੀ ਕਾਫੀ ਸਪੇਸ ਆ, ਉਹ ਪਿੱਛੇ ਦੋ ਸੀਟਾਂ ਵਾ ਤੇ ਇੱਧਰ ਵੀ ਦੋ, ਇੱਧਰ ਵੀ ਬਹਿਣ ਨੂੰ ਜਗ੍ਹਾ ਵਾ। ਮੈਂ ਪੂਰਾ ਕੰਫਰਟੇਬਲ ਹੋ ਕੇ ਬੈਠਾ ਵਾਂ ਬਾਈ, ਜੋ ਕਿ ਫੌਜੀ। ਬੈਕ 'ਚ ਜੋ ਕਿ ਬਹੁਤ ਸੋਹਣੀ ਲੱਗ ਰਹੀ ਹੈ ਆਪਣੀ ਗੱਡੀ। ਤੇ ਆ ਹੈਗੀ ਆਪਣੀ ਹੁਣ ਚਾਬੀ ਤੇ ਹੁਣ ਘਰੇ ਪਨੀਰ ਆ ਰੋਟੀ ਤੇ ਧਰਤੀ ਗੈਸ ਤੇ। ਮਿੱਤਰੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਅੱਜ ਦਾ ਵਲੌਗ ਕਰਦੇ ਆਪਾਂ ਹੁਣ ਸ਼ੁਰੂ। ਤੇ ਲੈ ਕੇ ਆਂਦੀ ਆਪਾਂ ਨਵੀਂ ਗੱਡੀ। ਵਲੌਗ ਨੂੰ ਲਾਸਟ ਤੱਕ ਜ਼ਰੂਰ ਦੇਖੋ, ਤੁਹਾਨੂੰ ਦਿਖਾਉਂਦੇ ਆ। Welcome back to Manpreet Bajaj ਦੇ ਚੈਨਲ ਤੇ। ਤੁਹਾਨੂੰ ਦੱਸਾਂਗੇ YouTube income ਨਾਲ ਆਈ ਆ, ਕਿਵੇਂ ਆਈ ਆ, ਸਾਰਾ ਕੁਝ ਤੁਹਾਨੂੰ ਦੱਸਾਂਗੇ, ਕਿਹਨੇ ਲੈ ਕੇ ਆਂਦੀ ਆ। ਤੇ ਵਲੌਗ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਇਹ ਵੀ ਦੱਸਾਂ ਕਿੰਨੇ ਦੀ ਆਈ ਆ। ਵਲੌਗ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਪਸੰਦ ਆਇਆ ਇੱਕ ਲਾਈਕ ਕਰ ਦਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਤੇ ਹੁਣ ਆਪਾਂ ਚੱਲਦੇ ਆ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਗੱਡੀ। ਤੇ ਮੈਂ ਨਹਾ ਧੋ ਕੇ ਹੋਇਆ ਵਾ ਰੈਡੀ ਬਸ, ਕਿਉਂਕਿ ਅੱਜ ਮੈਂ ਕਿਹਾ ਚਲੋ ਅੱਜ ਗੱਡੀ ਲੈ ਕੇ ਆਂਦੀ ਆ ਤੇ ਵਲੌਗ ਬਣਾਉਣਾ ਵਾ। ਤੇ ਆਵੇ ਇੱਕ ਹਿਸਾਬ ਦਾ ਨਾ ਹਾਈਪ ਜੀ ਕ੍ਰੀਏਟ ਹੋ ਗਈ ਮੇਰੇ ਅੰਦਰ, ਐਕਸਾਈਟਮੈਂਟ ਹੋ ਗਈ। ਤੇ ਮੈਂ ਸਾਫਾ ਵੀ ਬੰਨ ਲਿਆ ਬਲੈਕ ਕਲਰ ਦਾ ਤੇ ਨਾਲ ਪਾ ਲਈ ਪੰਜਾਬ ਵਾਲੀ ਟੀ-ਸ਼ਰਟ, ਜਿਹੜੀ ਤੁਸੀਂ ਮੇਰੇ ਆਮ ਹੀ ਮਿਨੀ ਵਲੌਗਾਂ ਦੇ ਵਿੱਚ ਦੇਖ ਰਹੇ ਹੋ। Thank you so ਮੱਚ, ਨਾਲੇ ਤੁਸੀਂ ਮਿਨੀ ਵਲੌਗਾਂ ਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਇਦਾਂ ਹੀ ਦਿੰਦੇ ਰਹੋ ਪਿਆਰ ਤੇ ਬਣਾਈ ਰੱਖੋ ਆਪਦਾ ਪਿਆਰ ਮੇਰੇ ਨਾਲ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ Scorpio ਵੱਲ, Scorpio ਲੈ ਕੇ ਆਂਦੀ ਆ। ਤੇ ਆ ਗਈ ਆਪਣੇ ਕੋਲ Scorpio ਦੀ ਚਾਬੀ ਤੇ ਆਪਾਂ ਸੀਗੇ ਜੀ। ਤੇ ਸਭ ਤੋਂ ਪਹਿਲਾਂ ਤੁਹਾਨੂੰ ਫਰੰਟ ਦਿਖਾ ਦਿੰਦੇ ਆ। ਫਰੰਟ ਤੋਂ ਬਾਅਦ ਆਪਾਂ ਆ ਗਏ ਇੱਧਰ ਸਾਈਡ ਤੇ, ਤੇ ਫਰੰਟ ਤੇ ਬਾਅਦ ਚ ਆ ਗਈ ਆਪਣੀ ਬੈਕ। ਬੈਕ 'ਚ ਜੋ ਕਿ ਬਹੁਤ ਸੋਹਣੀ ਲੱਗ ਰਹੀ ਹੈ ਆਪਣੀ ਗੱਡੀ। ਤੇ ਆ ਹੈਗੀ ਆਪਣੀ ਹੁਣ ਚਾਬੀ। ਤੇ ਹੁਣ ਤੁਹਾਨੂੰ ਅੰਦਰੋਂ ਵੀ ਦਿੰਦੇ ਆ ਟੂਰ। ਚੱਲ ਬਈ ਲੱਭੀ ਬਾਈ, ਖੋਲ ਫਿਰ। ਸੰਗਦਾ ਕਾਹਤੋਂ ਆ ਯਾਰ, ਲੈ ਐਕਸਰੋਨਾ ਬਹੁਤ ਆ। ਤੇ ਅਲੋਏ ਵੀਲ ਵੀ ਆ ਤੇ ਇੱਧਰ ਸ਼ੇਰ ਦਾ ਬਣਿਆ ਹੋਇਆ। ਮਾੜਾ ਕਰ ਦੋ ਸਟਾਰਟ ਫਿਰ। ਤੇ ਅੰਦਰੋਂ ਪਹਿਲਾਂ ਇੱਥੇ ਆਪਾਂ ਪਹਿਲਾਂ ਸਟਾਰਟ ਕਰਕੇ ਉਹ ਬੋਲਦੇ, ਉਹ ਲਾ ਦੇ। ਮੈਂ ਉਧਰ ਹੀ ਬਹਿਣਾ। ਕਿਉਂਕਿ ਹੁਣ ਅੰਦਰ ਗੱਡੀ ਦੇ ਤੇ ਸਭ ਤੋਂ ਪਹਿਲਾਂ ਮੈਂ ਇੱਧਰਲੀ ਸੀਟ ਤੇ ਬਹਿ ਗਿਆ। ਇੱਧਰ ਹੈਗਾ ਸ਼ੀਸ਼ਾ ਤੇ ਇੱਧਰ ਲੱਗੇ ਹੋਏ ਏਸੀ। ਤੇ ਆ ਬਈ ਲੱਭੀ, ਇੱਧਰ ਵੀ ਲੱਗੇ ਆ ਹੈਗੀ ਬਲੂਟੁੱਥ, ਉਹ ਵੀ ਹਨਾ ਜਿਹੜਾ ਸਪੀਕਰ ਹੁੰਦਾ ਵਾ। ਤੇ ਇੱਧਰ ਆ ਕੀ ਆ ਬਈ ਲੱਭੀ, ਦੱਸ ਦੋ ਮਾੜਾ।
ਟੈਂਕੀ ਖੋਲਣ ਲਈ, ਢੱਕਣ ਖੋਲਣ ਲਈ।
ਢੱਕਣ ਖੋਲਣ ਲਈ। ਤੇ ਆ ਬਈ ਨੇ ਕਰ ਲਿਆ ਕਨੈਕਟ। ਤੇ ਅੰਦਰੋਂ ਵੀ ਗੱਡੀ ਪੂਰੀ ਵਧੀਆ ਵਾ। ਤੇ ਆਵੇ ਆ ਬਈ ਬਾਈ।
Start ਕਰ ਦਿੱਤੀ ਆਪਾਂ ਤੇ ਅੰਦਰੋਂ ਵੀ ਕਾਫੀ ਸਪੇਸ ਆ, ਉਹ ਪਿੱਛੇ ਦੋ ਸੀਟਾਂ ਵਾ ਤੇ ਇੱਧਰ ਵੀ ਦੋ, ਇੱਧਰ ਵੀ ਬਹਿਣ ਨੂੰ ਜਗ੍ਹਾ ਵਾ। ਤੇ ਮੈਂ ਪੂਰਾ ਕੰਫਰਟੇਬਲ ਹੋ ਕੇ ਬੈਠਾ ਵਾਂ ਕਿ ਬਾਈ ਜੋ ਕਿ ਫੌਜੀ ਸਾਹਿਬ ਜੋ ਕਿ ਸਾਲ ਬਾਅਦ ਹਮੇਸ਼ਾ ਛੁੱਟੀ ਆਉਂਦੇ ਨੇ, ਅਪ੍ਰੈਲ ਦੇ ਐਂਡ ਤੇ ਆਉਂਦੇ ਨੇ, ਮਈ ਚ ਮਈ ਹੋ ਜਾਂਦਾ ਵਾ। ਤੇ ਇਸ ਵਾਰ ਆਉਂਦੇ ਹੀ ਇਹਨਾਂ ਨੇ ਗੱਡੀ ਕਢਾਈ ਹੈ ਸਭ ਤੋਂ ਪਹਿਲਾਂ ਤਾਂ। ਤੇ ਇਹਦਾ ਮੂੰਹ ਹੀ ਨਹੀਂ ਬੰਦ ਹੁੰਦਾ ਅੱਜ ਕੱਲ੍ਹ ਤਾਂ। ਤੇ ਉੱਤੋਂ ਛੱਤ ਛੁੱਤ ਵੀ ਓਕੇ ਆ ਤੇ ਪਿੱਛੋਂ ਪਿੱਛੋਂ ਬਹੁਤ ਘੈਂਟ ਆ। ਤੇ ਹੁਣ ਆਪਾਂ ਕੱਢਣ ਚੱਲਦੇ ਆ ਗੇੜਾ ਇੱਕ, ਤੇ ਚਲੋ ਤੁਹਾਨੂੰ ਵੀ ਦਿਖਾਉਂਦੇ ਚੂੜੇ ਜਾ। ਇੱਧਰ ਵੀ ਆ ਜਗ੍ਹਾ ਤੇ ਸਿਸਟਮ ਲੱਗਾ ਵਾ ਤੇ ਬਾਈ ਲੱਭੀ ਨੇ ਕਨੈਕਟ ਵੀ ਕਰ ਲਿਆ ਬਲੂਟੁੱਥ। ਪਿੱਛੇ ਵਾਹਵਾ ਸਪੇਸ ਹੈਗੀ ਆ। ਤੇ ਹੁਣ ਮੈਂ ਚਲਾ ਲਈ ਇਹ ਗੱਡੀ। ਜੀ ਗੱਡੀ ਤੇ ਬਹੁਤ ਵਧੀਆ ਗੱਡੀ ਬਾਈ ਲੱਭੀ, thank you ਤੇਰਾ ਬਹੁਤ ਬਹੁਤ, ਤੂੰ ਮੈਨੂੰ ਮੌਕਾ ਦਿੱਤਾ ਚਲਾਉਣ ਦਾ। ਤੇ ਹੁਣ ਆਪਾਂ ਲੈਨੇ ਆ ਗੱਡੀ ਦੇ ਥੋੜੇ ਸਿਨੇਮੈਟਿਕ ਸ਼ਾਟ। ਆਪਾਂ ਆਏ ਆ ਥੋੜੀ ਹਰਿਆਲੀ ਜਗ੍ਹਾ ਤੇ, ਇੱਧਰ ਮੱਕੀ ਮੁੱਕੀ ਲੱਗੀ ਹੋਈ ਆ ਤੇ ਆਪਾਂ ਲੈਨੇ ਥੋੜੇ ਸਿਨੇਮੈਟਿਕ ਸ਼ਾਟ ਤੇ Scorpio ਦੇ ਆਪਣੀ ਦੇ। ਤੇ ਇਹ ਆਪਣੇ ਕੋਈ YouTube income ਨਾਲ ਨਹੀਂ ਹੈਗੀ, ਇਹ ਆਪਣੇ ਆਪਣੇ ਤਾਏ ਕੀ ਆ। ਤੇ ਮੈਂ ਜਾਣ ਕੇ ਥੰਬਨੇਲ ਤੇ ਟਾਈਟਲ ਤੇ ਲਿਖਤਾ ਵਾ, ਇਹ ਆਪਣੇ ਤਾਏ ਕੀ ਆ। ਸਾਹਮਣੇ ਜਿਹੜਾ ਬਾਈ ਬਿੱਲਾ, ਤੁਹਾਨੂੰ ਪਤਾ ਹੀ ਹੋਊਗਾ, ਸਾਹਮਣੇ ਆਪਣੇ ਘਰ ਆ ਜਿਨ੍ਹਾਂ ਦਾ, ਉਹ ਬਾਈ ਬਿੱਲੇ ਕਾ, ਤੇ ਉੱਥੇ ਉਹਨਾਂ ਦੀ ਆਈ ਆ। ਬਹੁਤ ਬਹੁਤ ਮੁਬਾਰਕਾਂ ਬਾਈ ਤੈਨੂੰ ਫੇਰ।
Thank you, same to you ਜਾਨ।
ਹਾਂ, ਤੇ ਬਾਈ ਲੱਭੀ ਜੋ ਕਿ ਵੇਖ ਲਓ, ਹਮੇਸ਼ਾ ਹੀ ਜਿਹੜਾ ਵੀ ਤਿਉਹਾਰ ਆਉਂਦਾ ਵਾ, ਮੈਨੂੰ ਭਾਵੇਂ ਫੌਜ ਚ ਹੋਵੇ, ਮੈਂ ਹਮੇਸ਼ਾ ਪਹਿਲਾਂ ਵਿਸ਼ ਕਰਦਾ ਹੁੰਦਾ ਹੈਪੀ ਬਰਥਡੇ, ਜਿਵੇਂ ਕੋਈ ਵੀ ਹੈਪੀ ਦੀਵਾਲੀ ਮੂਸੇ ਵਾਲਿਆ ਆਏ ਜੋ, ਜਿਵੇਂ ਤੁਹਾਨੂੰ ਪਤਾ ਵਾ ਬਈ ਫੌਜੀ ਬਈ ਵੀਰ ਆਪਣਾ, ਤੇ ਜੋ ਕਿ ਹਮੇਸ਼ਾ ਸਾਲ ਚ ਇੱਕ ਵਾਰ ਆਉਂਦਾ ਵਾ ਤੇ ਵਿਚਾਰਾ ਹਨਾ। ਹੋਰ ਸੁਣਾ ਬਈ ਲੱਭੀ, ਠੀਕ ਠਾਕ? ਤੇ ਉੱਥੇ ਟ੍ਰੇਨ ਤੇ ਪੂਰਾ ਉੱਥੇ ਓਕੇ ਕੰਮ ਹੁੰਦਾ?
ਓਕੇ।
ਅੱਛਾ, ਤੇ ਫਿਰ ਇੱਕ ਪਿਛਲੀ ਵਾਰ ਤਾਂ ਤੂੰ ਆਇਆ ਸੀਗਾ ਨਾ, ਦੱਸਿਆ ਵੀ ਨਹੀਂ ਸੀਗਾ ਪਹਿਲੀ ਵਾਰ, ਫਿਰ ਘਰੇ ਨਹੀਂ ਹੈਗਾ ਨਾ ਕੋਈ।
ਕੋਈ ਨਹੀਂ।
ਚਲੋ ਹੁਣ ਸਿਨੇਮੈਟਿਕ ਸ਼ਾਟ ਲੈਨੇ ਆ। ਫੇਰ ਆਪਾਂ ਪਾਤੇ ਘਰਾਂ ਨੂੰ ਚਾਲੇ ਤੇ ਹੁਣ ਤੁਹਾਨੂੰ ਮਿਲਦੇ ਆ ਘਰੇ ਜਾ ਕੇ।
ਗਏ ਜੀ ਗੇੜਾ ਕੱਢ ਕੇ ਤੇ ਬਾਈ ਲੱਭੇ ਨੇ ਆਪਾਂ ਨੂੰ ਚਲਾਉਣ ਨੂੰ ਵੀ ਦਿੱਤੀ ਤੇ ਹੁਣ ਆਪਾਂ ਚੱਲਦੇ ਆ ਘਰੇ। ਤੇ ਬਹੁਤ ਵਧੀਆ ਗੱਡੀ ਹੈ ਤੇ ਹੁਣ ਆਪਾਂ ਚੱਲਦੇ ਆ ਘਰੇ, ਘਰ ਦਾ ਮਾਹੌਲ ਮੂਲ ਵੇਖ ਲੈਂਦੇ ਆ ਤੇ ਹੁਣ ਆਪਾਂ ਚੱਲਦੇ ਆ ਘਰੇ। ਆਪਣਾ ਮੋਕੋ ਦਾ ਨਹਾ ਕੇ ਬੈਠਾ ਹੋਇਆ ਵਾ, ਸੁੱਤਾ ਪਿਆ। ਲੈ, ਨਹਾ ਕੇ ਲੋਕਾਂ ਨੂੰ ਨੀਂਦ ਆਉਂਦੀ ਆ ਤੇ ਕੋਕੋ ਸਾਡਾ ਸੁੱਤਾ ਪਿਆ। ਘਰੇ ਪਨੀਰ ਵਾਲੀ ਰੋਟੀ ਤੇ ਉਹ ਧਰਤੀ ਗੈਸ ਤੇ ਮੰਮੀ ਨੇ ਤੇ ਪੂਰਾ ਪਨੀਰ ਪਨੂਰ ਗੰਢੇ ਗੁੰਡੇ ਪਾ ਕੇ ਬਣ ਰਹੀ ਆ ਰੋਟੀ। ਚੱਲ ਪਈ ਆ ਜੀ ਕਲੀਨਿੰਗ ਤੇ ਬਿੱਲੇ ਭਾਈ ਕਲੀਨਿੰਗ ਚੱਲ ਪਈ ਫਿਰ। ਤੇ ਇੱਧਰ ਸਾਰਾ ਸੀਟਾਂ ਸੂਟਾਂ ਪੱਟੀਆਂ ਗਈਆਂ, ਚੰਗੀ ਤਰ੍ਹਾਂ ਸਫਾਈ ਹੋ ਗਈ। ਤੇ ਤੁਹਾਨੂੰ ਦਿਖਾਉਂਦੇ ਆ, ਨਾਲੇ ਕਰਾਉਂਦੇ ਆ ਸਫਾਈ। ਬਈ ਲੱਭੀ। ਇਹ ਵੀ ਆਓ ਪੱਟਿਆ ਹੋਇਆ ਵਾ ਸੀਟਾਂ ਸੂਟਾਂ ਸਾਰਾ। ਇੱਧਰੋਂ ਵੀ ਸਾਰੀਆਂ ਵੀ ਸਫਾਈ ਹੋ ਰਹੀ ਹੈ, ਥੱਲੋਂ ਚੰਗੀ ਤਰ੍ਹਾਂ ਕਲੀਨਿੰਗ ਹੋ ਰਹੀ ਆ। ਤੇ ਝੱਗ ਵਾਲਾ ਪਾਣੀ, ਝੱਗ ਵਾਲਾ। ਹੁਣ ਆ ਗਿਆ ਮੈਂ ਦੁਕਾਨ ਤੇ, ਕਿਉਂਕਿ ਇੱਥੇ ਵੇਖ ਲਓ ਐਂਗਲ ਜਮਾਂ ਨਹੀਂ ਸਹੀ ਆਉਂਦਾ। ਹੁਣ ਆਹ ਇੱਥੋਂ ਆਉਂਦਾ ਚਾਨਣ ਜਿਹਾ। ਤੇ ਹੁਣ ਮੈਂ ਆ ਗਿਆ ਦੁਕਾਨ ਤੇ, ਤੇ ਨਾਲ ਹੈਗੀ ਆ ਵੇ ਮੈਂ ਫਰਿੱਜ ਛੱਡੀ ਪਈ ਆ ਤੇ ਉੱਤੇ ਆ ਲਾਹੌਰੀ ਜੀਰਾ ਜਿਹਾ ਰੱਖਿਆ ਹੋਇਆ। ਮੈਂ ਕਿਹਾ ਪੀਵਾਂਗੇ, ਠੰਡਾ ਹੋ ਲੈਣਗੇ, ਕਿਉਂਕਿ ਅੱਗੇ ਨਾ ਬਹੁਤ ਗਰਮੀ ਵੱਧ ਗਈ, ਅੱਗੇ ਤਾਂ ਪਈ ਨਹੀਂ ਸੀ ਗਰਮੀ। ਤੇ ਸਫਾਈ ਸਫੂਈ ਵੀ ਕਰ ਲਈ ਹੈ ਗੱਡੀ ਦੀ, ਤੇ ਸਫਾਈ ਵੀ ਕਰ ਲਈ ਹੈ ਗੱਡੀ ਦੀ। ਤੇ ਹੁਣ ਮੈਂ ਬਹਿਨਾ ਇੱਥੇ ਝੱਟ ਕੁ ਤੇ ਫਿਰ ਆਪਾਂ ਕਰਦੇ ਆ, ਦੇਖਦੇ ਆ ਕੀ ਮਾਹੌਲ। ਕਰਦੀ ਹੈ ਜੀ ਵੀਡੀਓ ਅਪਲੋਡ ਤੇ ਅੱਜ ਆਪਾਂ ਟਾਈਮ ਨਾਲ ਕਰਤੀ ਹੈ ਮੈਂ ਕਿਹਾ। ਤੇ ਇੱਕ ਡੇਲੀ ਆਉਂਦੀ ਹੈ ਵੀਡੀਓ ਇੱਕ 7:30 ਵਜੇ, 7:30 ਦੇ ਵਿੱਚ ਵਿੱਚ। ਤੇ ਡੇਲੀ ਆਉਂਦਾ ਆਪਣਾ ਮਿਨੀ ਵਲੌਗ, ਦੇਖਿਆ ਕਰੋ ਜਾ ਕੇ। ਇੱਕ ਸੁਬਾਹ ਆ ਜਾਂਦਾ ਵਾ 10, 11, 1, 12, 1 ਵਜੇ ਦੇ ਵਿੱਚ ਵਿੱਚ। ਦੇਖਿਆ ਕਰੋ ਤੁਸੀਂ ਸਾਰੇ ਜਣੇ ਜਾ ਕੇ। ਵਧੀਆ ਮੈਂ ਆਪਦੀ ਬੈਸਟ ਦੇਣ ਦੀ ਕੋਸ਼ਿਸ਼ ਕਰਦਾ ਹੁੰਦਾ ਵਾਂ। Thank you so much, ਨਾਲੇ ਤੁਸੀਂ ਮਿਨੀ ਵਲੌਗਾਂ ਨੂੰ ਬਹੁਤ ਪਿਆਰ ਦੇ ਰਹੇ ਹੋ। ਤੇ ਹੁਣ ਮੈਂ ਕਰਤੀ ਹੈ ਵੀਡੀਓ ਅਪਲੋਡ ਤੇ ਹੁਣ ਦੇਖਦੇ ਹਾਂ ਇਸ ਤੋਂ ਅੱਗੇ ਕੀ ਮਾਹੌਲ ਆ। ਤੇ ਹੁਣ ਦੇਖਦੇ। ਤੇ ਉਮੀਦ ਕਰਦਾ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਣਾ। ਵਧੀਆ ਲੱਗਿਆ ਇੱਕ ਲਾਈਕ ਕਰ ਦਿਓ। ਉਮੀਦ ਕਰਦਾ ਤੁਹਾਨੂੰ ਇਹ ਸਾਰੀਆਂ ਗੱਲਾਂ ਕਲੀਅਰ ਹੋਈ ਗਈਆਂ ਹੋਣੀਆਂ। ਇੱਕ ਵਾਰੀ ਹੋਰ ਕਰ ਦਿੰਦਾ ਬਾਈ, ਬਿੱਲੇ ਕੇ ਗੱਡੀ ਲੈ ਕੇ ਆਇਆ, ਕੋਈ YouTube income ਨਾਲ ਲੈ ਕੇ। ਮੇਰਾ ਤਾਂ ਇਹ ਚੈਨਲ ਵੀ ਨਹੀਂ ਮੋਨੇਟਾਈਜ਼ ਹੋਇਆ ਤੇ ਹਜੇ ਕੋਈ YouTube income ਨਾਲ ਨਹੀਂ ਆਏਗੀ। ਤੇ YouTube income ਜਿਸ ਦਿਨ ਵੀ ਆਊਗੀ, ਉਸ ਦਿਨ ਮੈਂ ਤੁਹਾਨੂੰ ਜ਼ਰੂਰ ਦੱਸੂਗਾ ਇੱਕ ਨਾ ਇੱਕ ਵਾਰ। ਤੇ ਬਾਈ ਬਿੱਲੇ ਕੇ ਲੈ ਕੇ ਆਇਆ ਗੱਡੀ ਤੇ ਆਪਣੇ ਸਕੇ ਤਾਏ ਕੇ ਹੀ ਆ। ਮੈਂ ਕਿਹਾ ਚਲੋ ਵਲੌਗ ਬਣਾ ਲਈਏ ਤੇ ਆਪਣੇ ਭਰਾਵਾਂ ਦੀ ਗੱਡੀ ਆਈ ਆ। ਤੇ ਉਮੀਦ ਕਰਦਾ ਤੁਹਾਨੂੰ ਸਾਰੀਆਂ ਗੱਲਾਂ ਟੋਟਲੀ ਕਲੀਅਰ ਹੋ ਗਈਆਂ ਹੋਣੀਆਂ, ਕਿਹਨੇ ਲੈ ਕੇ ਆਂਦੀ ਆ, ਕਿਉਂ ਲੈ ਕੇ ਆਂਦੀ, ਕਿਉਂ ਦਾ ਕਾਹਦਾ, ਕਿਉਂਕਿ ਸਾਧਨ ਜੋੜਿਆ ਅਗਲਿਆਂ ਨੇ। ਤੇ ਉਮੀਦ ਕਰਦਾ ਇਹ ਵਲੌਗ ਵਧੀਆ ਲੱਗਿਆ ਹੋਣਾ। ਕੋਈ YouTube income ਨਾਲ ਨਹੀਂ ਆਈ ਹੈ, ਕੋਈ YouTube income ਨਾਲ ਨਹੀਂ ਆਈ। ਇੱਕ ਵਾਰੀ ਹੋਰ, ਜੇ YouTube income ਇੰਨੀ ਕਿਵੇਂ ਆ ਸਕਦੀ ਹੈ ਨਾਲੇ, ਹਨਾ?
ਤੇ ਹਜੇ ਆਈ ਆ ਵੀ ਨਹੀਂ ਸਕਦੀ ਹਜੇ ਆਪਣੀ, ਕਿਉਂਕਿ ਹਜੇ ਆਪਣਾ ਵਾਚ ਟਾਈਮ ਵੀ ਨਹੀਂ ਪੂਰਾ ਆਇਆ। ਤੇ ਕੋਈ ਨਹੀਂ, ਤੁਹਾਨੂੰ ਸਾਰੀਆਂ ਗੱਲਾਂ ਕਲੀਅਰ ਹੋ ਹੀ ਗਈਆਂ ਹੋਣਗੀਆਂ, I hope ਕਰਦਾ ਮੈਂ, ਹੋਪ ਕਰਦਾ ਤੁਹਾਨੂੰ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਹੋਣਗੀਆਂ। ਵਧੀਆ ਗੱਡੀ ਆ ਵਿਚਾਰਿਆਂ ਦੀ, ਚਲੋ ਸਾਧਨ ਜੁੜ ਗਿਆ। ਤੇ ਫੌਜੀ ਬਾਈ ਤੁਹਾਨੂੰ ਪਤਾ ਉਹ ਆਉਂਦਾ ਵਾ, ਬੜੇ ਟਾਈਮਾਂ ਬਾਅਦ ਆਇਆ ਉਹ ਵੀ ਅੱਜ। ਤੇ ਉਮੀਦ ਕਰਦਾ ਤੁਹਾਨੂੰ ਸਾਰੀਆਂ ਗੱਲਾਂ ਕਲੀਅਰ ਹੋ ਗਈਆਂ ਹੋਣਗੀਆਂ। ਵਲੌਗ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਵੀਡੀਓ ਵਧੀਆ ਲੱਗੀ ਕਰ ਦਿਓ ਲਾਈਕ ਤੇ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ। ਥੱਲੇ ਦਿੱਤਾ ਆ ਰਿਹਾ ਹੋਣਾ ਲਾਲ ਜਿਹਾ ਬਟਨ, ਉਹਨੂੰ ਨੱਪ ਲਓ। ਤੇ ਹੁਣ ਤੁਹਾਨੂੰ ਮਿਲਦੇ ਆ ਅਗਲੇ ਵਲੌਗ 'ਚ। Till then, bye bye, take care. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰੇ ਖਿਆਲ ਰੱਖਿਓ ਆਪਦਾ ਸਾਰੇ। ਤੇ ਮਿਨੀ ਵਲੌਗ ਜ਼ਰੂਰ ਵੇਖਿਆ ਕਰੋ, ਆਉਂਦੇ ਆਪਣੇ ਸ਼ਾਮ ਨੂੰ। ਤੇ ਦੇਖਿਓ ਸਾਰੇ ਜਣੇ ਜਾ ਕੇ, ਕਮੈਂਟ ਕਰ ਦਿਆ ਕਰੋ ਮਿਨੀ ਵਲੌਗ 'ਚ, ਲਾਈਕ ਕਰ ਦਿਆ ਕਰੋ। ਹੁਣ ਆਪਾਂ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। Till then, bye bye, take care, ਸਤਿ ਸ਼੍ਰੀ ਅਕਾਲ ਜੀ।